ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਨਾ, ਬਹੁਤ ਹੀ ਪਿਆਰੀ ਲੈ ਕੇ ਆਈ ਹਾਂ, ਬਹੁਤ ਸੁਪਰ ਕਲੈਕਸ਼ਨ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਯੂਨੀਕ ਜਿਹੀ ਕਲੈਕਸ਼ਨ, ਵਧੀਆ, ਪੂਰੀ ਵਧੀਆ ਟੌਪ ਦੀ, ਅੱਗੇ ਆ ਰਹੀਆਂ ਨੇ ਰੱਖੜੀਆਂ, ਜਿਹੜੀਆਂ ਭੈਣਾਂ ਕਹਿੰਦੀਆਂ ਸਭ ਤੋਂ ਡਿਫਰੈਂਟ ਜਿਹਾ ਕੁਝ ਦਿਓ, ਵੀ ਮਤਲਬ ਕਿ ਆਮ ਜਿਹੇ ਸੂਟ ਅਸੀਂ ਨਹੀਂ ਪਾਉਣੇ ਹੈਗੇ। ਸੰਧਾਰਿਆਂ ਲਈ, ਰੱਖੜੀਆਂ ਲਈ ਸਭ ਤੋਂ ਸਪੈਸ਼ਲ ਯੂਨੀਕ ਕਲੈਕਸ਼ਨ। ਕਿਸੇ ਭੈਣ ਨੇ, ਕਿਸੇ ਨੇ ਆਪਣੀ ਭੈਣ ਨੂੰ, ਹਨਾ, ਭੂਆ ਨੂੰ, ਕਿਸੇ ਨੂੰ ਗਿਫਟ ਕਰਨੇ ਆ ਸੂਟ, ਤਾਂ ਵੀ ਪ੍ਰਾਈਸ ਤਾਂ ਜ਼ਰੂਰ ਪਲੱਸ ਹੈਗਾ, ਪਰ ਚੀਜ਼ ਵੀ ਜੰਮਾ ਹੀ ਮੱਖਣ ਮਲਾਈ ਸਮਝ ਲਓ, ਦੇਸੀ ਘਿਓ ਵਰਗੀ ਆ। ਇੰਨਾ ਸੋਹਣਾ ਫੈਬਰਿਕ ਆਇਆ, ਪਾਰਟੀ ਵੀਅਰ ਯੂਨੀਕ ਸਰਦਾਰੀ ਕਨਸੈਪਟ ਰਹਿਣਗੇ ਅੱਜ ਦੇ। ਪੂਰੇ ਦਾਸ ਬ੍ਰਾਂਡ ਆ, ਪੂਰਾ ਟੌਪ ਦਾ ਬ੍ਰਾਂਡ ਇਸ ਟਾਈਮ, ਟਿਸਟਾ ਬ੍ਰਾਂਡ, ਦਾਸ ਬ੍ਰਾਂਡ, ਰਾਮਟੈਕਸ ਬ੍ਰਾਂਡ, ਪੂਰੇ ਟੌਪ ਦੇ ਬ੍ਰਾਂਡਾਂ ਦੇ ਵਿੱਚੋਂ ਇੱਕ ਬ੍ਰਾਂਡ ਆ ਇਹ। ਸੋ ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ ਤੇ ਕਰਨੇ ਆ ਆਰਡਰ। ਇੰਨੇ ਸੋਹਣੇ ਕਨਸੈਪਟ ਲੈ ਕੇ ਆਈ ਆ, 8 ਹੀ ਪੀਸ ਨੇ, 8 ਪੀਸ ਨੇ, ਦੋ ਸੈੱਟ ਸਾਡੇ ਕੋਲ ਆਏ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਕਰਨੇ ਆ ਤੁਸੀਂ ਆਰਡਰ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਨਾਲ ਦੀ ਨਾਲ ਪੇਮੈਂਟ ਡਨ ਕਰਨੀ ਹੈ ਜੀ, ਨਾਲ ਦੀ ਨਾਲ ਪੇਮੈਂਟ ਡਨ ਕਰਕੇ ਆਪਣੇ ਸੂਟਾਂ ਦੀ ਬੁਕਿੰਗ ਕਰਵਾਉਣੀ ਆ। ਕਿਸੇ ਵੀ ਭੈਣ ਦਾ ਹੋਲਡ ਤੇ ਬਿਨਾਂ ਪੇਮੈਂਟ ਤੋਂ ਸੂਟ ਨਹੀਂ ਰੱਖਿਆ ਜਾਊਗਾ, ਨਾਲ ਦੀ ਨਾਲ ਪੇਮੈਂਟ ਦੇ ਨਾਲ ਹੀ ਰੱਖਿਆ ਜਾਊ, ਕਿਉਂਕਿ ਇਹ ਚੀਜ਼ਾਂ ਰੁਕਦੀਆਂ ਨਹੀਂ। ਹਰੇਕ ਨੂੰ ਹੁੰਦਾ ਜਦੋਂ ਕੁਝ ਅਲੱਗ ਜਿਹਾ ਤੇ ਡਿਫਰੈਂਟ ਜਿਹਾ ਹੁੰਦਾ ਕਿ ਅਸੀਂ ਇਹਨੂੰ ਬਾਏ ਕਰ ਸਕੀਏ। ਫਿਰ ਜੇ ਕੋਈ ਭੈਣ ਹੋਲਡ ਤੇ ਰਖਵਾ ਲੈਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਤੋਂ ਕਈ ਵਾਰੀ ਪੇਮੈਂਟ ਨਹੀਂ ਹੁੰਦੀ, ਤਾਂ ਦੂਜਿਆਂ ਨੂੰ ਜਦੋਂ ਅਸੀਂ ਜਵਾਬ ਦੇ ਦਿੰਦੇ ਆ, ਤਾਂ ਫਿਰ ਉਹ ਚੀਜ਼ਾਂ ਬਹੁਤ ਹੀ ਅਪਸੈਟ ਕਰਦੀਆਂ ਨੇ ਮਾਈਂਡ ਨੂੰ, ਠੀਕ ਹੈ ਜੀ। ਸੋ ਜਿਹੜੀਆਂ ਭੈਣਾਂ ਜਦੋਂ ਪੇਮੈਂਟ ਕਰਨਗੀਆਂ, ਉਦੋਂ ਤੁਸੀਂ ਸਕਰੀਨਸ਼ਾਟ ਪਾਉਣਾ ਤੇ ਪੁੱਛਣਾ ਇਹ ਸੂਟ ਤੁਹਾਡੇ ਕੋਲ ਅਵੇਲੇਬਲ ਹੈਗਾ, ਤਾਂ ਫਿਰ ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਦੇਣਾ, ਠੀਕ ਹੈ ਜੀ। ਲਓ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਚੈੱਕ ਕਰ ਲਓ ਕਨਸੈਪਟ, ਬਹੁਤ ਪਿਆਰਾ ਲਵੈਂਡਰ ਸ਼ੇਡ ਦੇ ਉੱਪਰ। ਕੱਪੜਾ ਇੰਨਾ ਜ਼ਿਆਦਾ ਲਾਈਟ weight ਆ, ਚਾਹੇ ਸਾਰੇ ਸੂਟ ਨੂੰ ਤੈਅ ਲਾ ਕੇ ਇੱਕ ਪਾਕਟ ਦੇ ਵਿੱਚ ਲੈ ਲਓ, ਇੰਨਾ ਲਾਈਟ weight ਕੱਪੜਾ ਵਾ। ਵੀ ਕੰਮ ਮਿਲੂਗਾ, ਉੱਪਰ ਸਾਰਾ ਨੋਟ ਦਾ ਕੰਮ ਮਿਲੂਗਾ। ਜਿੰਨੀ ਵੀ ਪ੍ਰਿੰਟਿੰਗ ਆ, ਉਹਨੂੰ ਐਨ ਹਾਈਲਾਈਟ ਕੀਤਾ ਗਿਆ ਪ੍ਰਿੰਟ ਨੂੰ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ ਜੀ। ਉਹ ਤੁਹਾਨੂੰ ਸਾਰੀ ਨੇੜੇ ਤੋਂ ਚੀਜ਼ ਦਿਖਾ ਦਿੱਤੀ ਜਾਊਗੀ ਤੇ ਕਨਸੈਪਟ ਤੁਸੀਂ ਚੈੱਕ ਕਰ ਲਓ। ਲਵੈਂਡਰ ਸ਼ੇਡ ਆ, ਲਵੈਂਡਰ ਪਰਪਲ ਸ਼ੇਡ ਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਯੂਨੀਕ ਜਿਹਾ। ਤੁਸੀਂ ਫਟਾਫਟ ਇਹਦਾ ਸਕਰੀਨਸ਼ਾਟ ਲੈਣਾ ਤੇ ਕਰਨਾ ਆਰਡਰ। ਕਨਸੈਪਟ ਛੱਡਣ ਵਾਲੇ ਨਹੀਂ, ਫੇਰ ਰਿਪੀਟ ਕਰ ਰਹੀ ਹਾਂ, ਸਿਰਫ ਪਿੱਛੇ ਬੈਕ ਵੀ ਸੇਮ ਆਊਗੀ, ਸੇਮ ਬੈਕ ਆਊਗੀ। ਇਸ ਤਰ੍ਹਾਂ ਤੁਹਾਨੂੰ ਫੀਲ ਹੋਊਗਾ ਜਿਵੇਂ ਤੁਸੀਂ ਬਹੁਤ ਹੀ ਸੁਪੀਰੀਅਰ ਫੈਬਰਿਕ ਵੀਅਰ ਕੀਤਾ ਹੋਇਆ, ਕੋਈ ਸਿਲਕ ਕਰੇਪ ਵਗੈਰਾ ਹੈਗੀ। ਕੀ ਆ? Viscose muslin. Viscose muslin ਦੇਖੀਆਂ ਬਹੁਤ ਘਰਾਂ ਦੀਆਂ ਹੋਣਗੀਆਂ, ਬਹੁਤ ਬ੍ਰਾਂਡਾਂ ਦੀਆਂ ਵਿਸਕੋਸ ਮਸਲੀਨਾਂ ਦੇਖੀਆਂ ਹੋਣਗੀਆਂ, ਬਟ ਇਹ ਵਾਲਾ ਜਿਹੜਾ ਫੈਬਰਿਕ ਆ ਨਾ, ਵੀ ਜੇ ਤੁਸੀਂ ਸ਼ਾਪ ਤੇ ਆ ਕੇ ਇੱਕ ਵੀ ਸੂਟ ਖੁੱਲਿਆ ਹੋਇਆ ਦੇਖੋਗੇ ਤੇ ਲੈਣ ਆਉਂਗੇ ਵੀ ਇਦਾਂ ਦੇ ਕਨਸੈਪਟ ਲੈਣੇ ਆ, ਕੱਪੜੇ ਨੂੰ ਦੇਖ ਕੇ ਤੁਸੀਂ ਸੂਟ ਨਹੀਂ ਛੱਡੋਗੇ, ਇੰਨੇ ਸੋਹਣੇ ਕਨਸੈਪਟ ਨੇ। ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆਊਗੀ, ਨਾਲ ਇਹਦੇ ਸੇਮ ਆਊਗੀ ਪਲੇਨ ਬਾਟਮ ਵਿਸਕੋਸ ਮਸਲੀਨ ਦੀ, ਠੀਕ ਹੈ ਜੀ। ਤੇ ਨਾਲ ਇਹਨਾਂ ਦੇ ਆਉਣਗੇ ਦੁਪੱਟੇ। ਦੁਪੱਟੇ ਵੀ ਪਿਓਰ ਮੁਡਾਲ ਦੇ ਰਹਿਣਗੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ, ਬਿਲਕੁਲ ਲਾਈਟ weight ਦੇ, ਬਿਲਕੁਲ ਲਾਈਟ weight ਜਿਹਾ ਰਹੂਗਾ ਇਹਦਾ ਸਾਰਾ ਕਨਸੈਪਟ ਆ ਲਓ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਵਾ। ਸੋ ਫਟਾਫਟ ਲਈ ਚੱਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਜਿਵੇਂ ਮਰਜ਼ੀ ਤੁਸੀਂ ਇਹਨਾਂ ਦੀ ਬੁੱਕਲ ਮਾਰੋ, ਜਿਵੇਂ ਮਰਜ਼ੀ ਤੁਸੀਂ ਹਨਾ ਇਹਨਾਂ ਨੂੰ ਉੱਪਰ ਸਿਰ ਤੇ ਲੈ ਸਕਦੇ ਹੋ, ਸਿਰ ਤੇ ਰੁਕਣਗੇ। ਬਹੁਤ ਸੋਹਣੀ ਸੌਫਟਨੈਸ ਆ। ਪੂਰਾ ਸੂਟ, ਯਾਨੀ ਕਿ ਕਮੀਜ਼ ਦਾ ਤਾਂ ਕੋਈ weight ਹੀ ਨਹੀਂ ਹੈਗਾ, ਨਾ ਦੁਪੱਟੇ ਦਾ ਕੋਈ weight ਆ, ਠੀਕ ਹੈ ਜੀ। ਸੋ ਫਟਾਫਟ ਆਰਡਰ ਕਰ ਲਿਓ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਨੰਬਰ ਰਹੂਗਾ ਜੀ 1, ਇੱਕ ਨੰਬਰ ਇਹ ਸੂਟ ਰਹੂਗਾ। ਆ ਲਓ, ਬਣੇ ਹੋਇਆਂ ਦੀ ਲੁੱਕ ਇਦਾਂ ਆਊਗੀ ਜੀ। ਇਹਦੇ ਵਿੱਚ ਹੀ ਸੈਕਿੰਡ ਕਲਰ ਹੈਗਾ ਜੀ, ਇਹ ਸੇਮ ਪਿਕ ਵਾਲਾ ਕਲਰ ਆ, lemon shade, mustard shade, lemon ਵੀ ਨਹੀਂ ਹੈਗਾ, ਪਿਓਰ ਮਸਟਰਡ ਸ਼ੇਡ ਆ। ਬਹੁਤ ਪਿਆਰਾ, ਬਹੁਤ ਸੋਹਣਾ ਜਿਹਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਸ਼ੇਡ ਆ। ਸਾਰਾ ਨੋਟ ਦਾ ਕੰਮ ਮਿਲ ਰਿਹਾ ਤੁਹਾਨੂੰ, ਬਹੁਤ ਹੀ ਵਧੀਆ। ਜਿਵੇਂ ਮਰਜ਼ੀ ਤੁਸੀਂ ਕਿਸੇ ਫੰਕਸ਼ਨ 'ਚ ਵੀ ਪਾਉਣਾ, ਸਭ ਤੋਂ ਅਲੱਗ ਚੀਜ਼ ਭਾਲਦੇ ਹੋ ਤਾਂ ਫਟਾਫਟ ਕਰਨੇ ਆ ਤੁਸੀਂ ਇਹਦੇ ਆਰਡਰ। ਨਾਲ ਇਹਦੇ ਸੇਮ ਆਊਗੀ ਜੀ ਬਾਟਮ, ਪਲੇਨ ਬਾਟਮ ਆਊਗੀ ਤੇ ਨਾਲ ਸੇਮ ਆਊਗਾ ਦੁਪੱਟਾ। ਆ ਲਓ ਜੀ, ਸੇਮ ਦੁਪੱਟਾ। ਕਨਸੈਪਟ ਬਸ ਚੈੱਕ ਕਰੀ ਚੱਲਿਓ, ਪੂਰੀ ਲੰਬਾਈ ਚੌੜਾਈ ਦੁਪੱਟਿਆਂ ਦੀ ਪੂਰੀ ਫੁੱਲ ਆਉਣਾ। ਵਧੀਆ ਖੁੱਲੇ ਡੁੱਲੇ ਦੁਪੱਟੇ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈਗੀ ਸੂਟਾਂ ਦੇ ਵਿੱਚ, ਠੀਕ ਹੈ ਜੀ। ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ ਇਹ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਕਲਰ ਆਊਗਾ, ਉਹ ਆਊਗਾ ਪਿਸਤਾ ਗ੍ਰੀਨ ਕਲਰ ਜੀ। ਆ ਲਓ ਜੀ, ਪਿਸਤਾ ਗ੍ਰੀਨ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ। ਸੇਮ ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲੂਗੀ।
ਸੇਮ ਦੁਪੱਟਾ ਰਹੂਗਾ, ਵਿਸਕੋਸ ਮਸਲੀਨ ਦਾ ਹੀ ਦੁਪੱਟਾ ਰਹੂਗਾ, ਵਿਸਕੋਸ ਮਸਲੀਨ ਦੀ ਹੀ ਬਾਟਮ ਰਹੂਗੀ। ਲਓ, ਫੋਰਥ ਕਲਰ ਆ ਰਿਹਾ ਜੀ ਇਹਦੇ ਵਿੱਚ ਸੇਮ ਦੇ ਵਿੱਚ।
ਇਹ ਕਨਸੈਪਟ ਅਲੱਗ ਆ।
ਫੋਰਥ ਕਲਰ ਇਹਦਾ ਸੇਮ ਹੈਗਾ ਜੀ, ਪਰਪਲ ਟੋਨ ਦੇ ਉੱਪਰ। ਮਜੈਂਟਾ ਟੋਨ ਨਹੀਂ ਹੈਗੀ ਇਹ, ਜਿਹੜੀ ਮਜੈਂਟਾ ਵਾਂਗੂ ਪਰਪਲ ਟੋਨ ਹੁੰਦੀ ਆ ਨਾ, ਉਹ ਵਾਲੀ ਆ। ਮਜੈਂਟਾ ਤਾਂ ਹੁੰਦੀ ਆ ਜਿਵੇਂ ਆਪਣੇ ਅੱਖਾਂ ਜਿਹੀਆਂ ਦੇ ਵਿੱਚ ਵੱਜਦਾ, ਇਹ ਸਰਦਾਰੀ ਜਿਹਾ ਕਲਰ ਆ, ਪਰਪਲ ਜਿਹੀ ਟੋਨ ਆ, ਮਜੈਂਟਾ ਪਰਪਲ ਜਿਹੀ ਟੋਨ ਦੇ ਉੱਪਰ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਫਰੰਟ ਬੈਕ ਸਾਰਿਆਂ ਦੀ ਸੇਮ ਆ ਰਹੀ ਆ। ਬਾਕੀ ਸਾਰੀ ਪਿੱਕ ਤੇ ਤੁਹਾਨੂੰ ਇਹਦੀ ਲੁੱਕ ਪਤਾ ਲੱਗ ਜੂਗੀ। ਇੰਨੀ ਸੋਹਣੀ ਲੁੱਕ ਆ, ਨਾਲ ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਨੇ, ਜਿਹੜੇ ਕਿ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਚੁੱਕੀ ਆ। ਨਾਲ ਸੇਮ ਆ ਰਹੀਆਂ ਵਿਸਕੋਸ ਮਸਲੀਨ ਦੀਆਂ ਹੀ ਸਲਵਾਰਾਂ। ਜਿਹੜਾ ਪਿਸਤਾ ਕਲਰ ਸੀ, ਇਹਦਾ ਨੰਬਰ ਸੀਗਾ 3, 3 ਨੰਬਰ ਇਹ ਸੂਟ ਸੀਗਾ ਤੇ ਜਿਹੜਾ ਆਹ ਵਾਲਾ ਮੈਂ ਦਿਖਾ ਰਹੀ ਹਾਂ, ਇਹ ਸੀਗਾ ਜੀ 4 ਨੰਬਰ। 4 ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ। ਨੈਕਸਟ ਡਿਜ਼ਾਈਨ ਜਿਹੜਾ ਆ ਰਿਹਾ, ਉਹ ਆ ਰਿਹਾ ਵਾ ਗਾਜਰੀ ਸ਼ੇਡ ਦੇ ਉੱਪਰ। ਇਹ ਵਾਲਾ ਜਿਹੜਾ ਡਿਜ਼ਾਈਨ ਆ, ਇਹ ਰੈੱਡ ਗਾਜਰੀ ਜਿਹਾ ਸ਼ੇਡ ਆ, ਮਹਿਰੂਨੀ ਨਹੀਂ, ਪ੍ਰੋਪਰ ਰੈੱਡ ਨਹੀਂ ਹੈਗਾ। ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਆ। ਕੰਸੈਪਟ ਚੈੱਕ ਕਰੋ, ਕੰਸੈਪਟ ਬਹੁਤ ਪਿਆਰੇ ਨੇ, ਬਹੁਤ ਸੋਹਣੇ। ਕੰਮ ਚੈੱਕ ਕਰੋ ਉੱਤੇ ਜਿੰਨਾ ਕੰਮ ਹੋਇਆ ਨਾ, ਨੋਟ ਦਾ ਕੰਮ ਬਹੁਤ ਪਿਆਰਾ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਫਲਾਵਰਾਂ ਨੂੰ ਫੁੱਲੀ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਗਿਆ। ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਪਿਓਰ ਸਰਦਾਰੀ ਲੁੱਕ ਦਿੰਦੀਆਂ ਨੇ, ਜਿਹੜੀਆਂ ਪ੍ਰਿੰਟਿੰਗ ਨੂੰ ਹਾਈਲਾਈਟ ਕਰਕੇ ਫੈਬਰਿਕ ਦੇ ਵਿੱਚ ਇੰਨੀ ਜ਼ਿਆਦਾ ਸ਼ਾਈਨ ਆ, ਮਤਲਬ ਕਿ ਇੰਨੀ ਜ਼ਿਆਦਾ ਸਰਦਾਰੀ ਜਿਹੀ ਆ ਵੀ ਜੇ ਆਪਾਂ ਕਿਤੇ ਵੀ ਇਸ ਤਰ੍ਹਾਂ ਪਾ ਕੇ ਜਾਂਦੇ ਆ ਤਾਂ ਇਦਾਂ ਲੱਗੂਗਾ ਵੀ ਪਿਓਰ ਕਰੇਵ ਆਪਾਂ ਵੀਅਰ ਕੀਤੀ ਹੋਈ ਆ। ਜਿਹੜਾ 5-5 ਹਜ਼ਾਰ ਨੂੰ ਪਿਓਰ ਕਰੇਵ ਦੇ ਉੱਤੇ ਸੂਟ ਆਉਂਦੇ ਨੇ, ਵੀ ਉਹ ਵਾਲਾ ਸੂਟ ਆਪਾਂ ਵੀਅਰ ਕੀਤਾ ਹੋਇਆ। ਇਹਦੇ ਨਾਲ ਵੀ ਸੇਮ ਆਊਗੀ ਪਲੇਨ ਬਾਟਮ। ਕੱਟ ਸਾਰਿਆਂ ਦੀ 2.5 2.5 ਰਹੂਗੀ, ਕੱਟ ਸਾਰਿਆਂ ਦੀ 2.5 2.5 ਰਹੂਗੀ। ਨਾਲ ਇਹਦੇ ਵੀ ਸੇਮ ਆਊਗਾ ਵਿਸਕੋਸ ਮਸਲੀਨ ਦਾ ਦੁਪੱਟਾ। ਇਹ ਵਧੀਆ ਵਾਲੀ ਮਸਲੀਨ ਲੱਗੀ ਆ, ਜਿਹੜੀ ਮੁਢਾਲ ਹੁੰਦੀ ਹੈ ਜੀ, ਉਹ ਵਾਲੀ ਮਸਲੀਨ ਆ ਇਹ। ਬਹੁਤ ਪਿਆਰੀ, ਬਹੁਤ ਹੀ ਸੋਹਣੀ। ਆਹ ਲਓ, ਦੁਪੱਟਿਆਂ ਦੀ ਲੰਬਾਈ ਚੌੜਾਈ ਬਹੁਤ ਵਧੀਆ, ਬਿਲਕੁਲ ਲਾਈਟ weight ਜੀ, ਬਿਲਕੁਲ ਹੀ ਲਾਈਟ weight ਜੀ। ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਇਹਦੇ ਵੀ ਚਾਰੇ ਕਲਰ ਪੂਰੇ ਟੌਪ ਦੇ ਨੇ। ਆ ਲਓ, ਨੈਕਸਟ ਕਲਰ ਦੇਖ ਲਓ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ।
ਇਹ ਮੋਰ ਪੰਖੀਆ ਕਲਰ ਆ, ਪ੍ਰੋਪਰ ਫਰੋਜ਼ੀ ਕਲਰ ਨਹੀਂ ਹੈਗਾ, ਮੋਰ ਪੰਖੀਆ ਜਿਹੜਾ ਫਰੋਜ਼ੀ ਕਲਰ ਆਉਂਦਾ ਨਾ, ਉਹ ਵਾਲਾ ਕਲਰ ਆ, ਜਿਹਨੂੰ ਓਰੀਜਨਲ ਮੋਰ ਪੰਖੀਆ ਕਲਰ ਸ਼ੇਡ ਆਪਾਂ ਕਹਿੰਦੇ। ਇੱਕ ਤਾਂ ਏਅਰ ਫੋਰਸ ਕਲਰ ਨੂੰ ਵੀ ਕਈ ਭੈਣਾਂ ਮੋਰ ਪੰਖੀਆ ਕਹਿ ਦਿੰਦੀਆਂ ਨੇ, ਇਹ ਓਰੀਜਨਲ ਮੋਰ ਪੰਖੀਆ ਸ਼ੇਡ ਆ ਗਿਆ। ਸਾਰਾ ਹਾਈਲਾਈਟ ਮਿਲੂਗਾ ਤੁਹਾਨੂੰ ਕੰਮ ਇਹਦੇ ਉੱਤੇ ਵੀ ਸੇਮ। ਇਹਦੇ ਨਾਲ ਤੁਹਾਨੂੰ ਮਿਲੂਗੀ ਬਾਟਮ, ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ। ਦੁਪੱਟੇ ਦੀ ਲੁੱਕ ਚੈੱਕ ਕਰ ਲਓ, ਦੁਪੱਟੇ ਬਹੁਤ ਪਿਆਰੇ ਨੇ, ਖੁੱਲੇ ਡੁੱਲੇ ਨੇ, ਸੇਮ ਪ੍ਰਿੰਟਿੰਗ ਦੁਪੱਟੇ ਦੀ ਆਊਗੀ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਲੋ, ਨੈਕਸਟ ਕਲਰ ਇਹਦਾ ਦੇਖ ਲਓ, ਇਹ ਵੀ ਕਲਰ ਬਹੁਤ ਪਿਆਰਾ, ਜਿਹਨੂੰ ਆਪਾਂ ਹੌਟ ਪਿੰਕ ਕਲਰ ਵੀ ਕਹਿ ਦਿੰਨੇ ਆ, ਮਜੈਂਟਾ ਸ਼ੇਡ ਵੀ ਕਹਿ ਦਿੰਨੇ ਆ, ਉਹ ਵਾਲਾ ਕਲਰ ਆ। ਚੈੱਕ ਕਰੋ, ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਹੀ ਸੋਹਣੀ ਆ। ਬਹੁਤ ਸੋਹਣੇ ਸੂਟ ਆ ਸੱਚੀ, ਹੱਥਾਂ ਦੇ ਵਿੱਚ ਖੁੱਲਦੇ ਨੇ, ਜਾਣੀ ਕਿ ਇੰਨਾ ਸੋਹਣਾ ਸਟੱਫ ਆ। ਜਸਟ ਮੈਂ ਤੈਨੂੰ ਫੀਲ ਨਹੀਂ ਕਰਵਾ ਸਕਦੀ ਹੈਗੀ, ਸਿਰਫ ਬੋਲ ਕੇ ਦੱਸ ਸਕਦੀ ਆ ਵੀ ਕਿੱਦਾਂ ਦੀ ਇਹ ਚੀਜ਼ ਹੈ। ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਦੇਖ ਕੇ ਲੈ ਕੇ ਜਾਣਾ ਚਾਹੁੰਦੀਆਂ, ਦੇਖ ਕੇ ਵੀ ਲਿਜਾ ਸਕਦੇ ਹੋ ਤੁਸੀਂ ਆਰਾਮ ਦੇ ਨਾਲ। ਪਰ ਫੇਰ ਵੀ ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ ਤਾਂ ਪਲੀਜ਼ ਪੂਰਾ ਕੌਨਫੀਡੈਂਸ ਰੱਖਿਓ, ਜੋ ਚੀਜ਼ ਕਹਿ ਰਹੇ ਆ ਸੇਮ ਚੀਜ਼ ਤੁਹਾਡੇ ਤੱਕ ਪਹੁੰਚਣੀ ਆ। ਪੂਰਾ ਟੌਪ ਦਾ ਬ੍ਰਾਂਡ ਆ ਤੇ ਇੰਨਾ ਸੋਹਣਾ ਫੈਬਰਿਕ ਆ, ਬਹੁਤ ਜ਼ਿਆਦਾ ਸੁਪੀਰੀਅਰ ਫੈਬਰਿਕ ਆ। ਨਾਲ ਇਹਦੇ ਆ ਰਿਹਾ ਸੇਮ ਦੁਪੱਟਾ, ਆ ਲਓ, ਸੇਮ ਦੁਪੱਟਾ ਆ ਰਿਹਾ ਜੀ। ਆ ਲਓ ਜੀ, ਅੱਜ ਦੀ video ਅਸੀਂ ਰੋਕ ਰਹੇ ਹਾਂ ਇੱਕ, ਤੁਹਾਨੂੰ ਪਹਿਲਾਂ ਇਹ ਵੀਡੀਓ ਸ਼ੋ ਹੋਊਗੀ ਔਰ ਨੈਕਸਟ ਵਾਲੀ ਅਸੀਂ ਅਗਲੇ ਦਿਨ ਕਰ ਰਹੇ ਹਾਂ, ਕਿਉਂਕਿ ਕਨਸੈਪਟ ਹੀ ਬਹੁਤ ਸੋਹਣਾ ਸੀ। ਸਾਨੂੰ ਸੀ ਕੋਈ ਵੀ ਕਲਰ ਇਹਦਾ ਆਫਲਾਈਨ ਸੇਲ ਨਾ ਹੋ ਜਾਵੇ, ਤਾਂ ਕਿ ਆਨਲਾਈਨ ਭੈਣਾਂ ਜ਼ਰੂਰ ਇਹਨਾਂ ਨੂੰ ਬਾਏ ਕਰ ਸਕਣ। ਆ ਲਓ ਜੀ, ਨਾਲ ਇਹਦੇ ਸੇਮ ਆਊਗੀ ਬਾਟਮ ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਸਾਰੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ, ਸੋ ਤੁਸੀਂ ਫਟਾਫਟ ਆਪਣੇ ਆਰਡਰ ਬੁੱਕ ਕਰਨੇ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਆ, ਜਿਨ੍ਹਾਂ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣੇ ਆ, ਤੁਸੀਂ ਵੀ ਆਪਣੀ ਆਰਡਰ ਬੁਕਿੰਗ ਕਰਵਾ ਸਕਦੇ ਹੋ, ਤੇ ਜਿਨ੍ਹਾਂ ਨੇ ਵਿਦਆਊਟ ਸਟਿਚਿੰਗ ਮੰਗਵਾਉਣੇ ਆ, ਤੁਸੀਂ ਵੀ ਆਪਣੇ ਆਰਡਰ ਲਗਵਾ ਸਕਦੇ ਹੋ। ਕਈ ਭੈਣਾਂ ਦੇ ਆਰਡਰ ਸਾਡੇ ਕੋਲ ਚੱਲ ਰਹੇ ਨੇ, ਜੇ ਉਹਨਾਂ ਨੇ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰਨਾ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਨੀਚੇ ਵਾਲੇ ਦਾ ਨੰਬਰ ਰਹਿ ਗਿਆ ਜੀ, ਫੇਰ ਨੰਬਰ ਰਹੂਗਾ 7 ਰਾਣੀ ਮਜੈਂਟਾ ਸ਼ੇਡ ਦਾ, ਤੇ ਇਹ ਮਸਟਰਡ ਸ਼ੇਡ ਦਾ ਨੰਬਰ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ।
ਆ ਲਓ ਜੀ, ਲਾਈਟ ਜਿਹਾ, ਮਿੱਠਾ ਜਿਹਾ, ਪਿਆਰਾ ਜਿਹਾ। ਦੇਖੋ, ਸਾਰੀ ਹਾਈਲਾਈਟ ਕੀਤੀ ਹੋਈ ਪ੍ਰਿੰਟਿੰਗ, ਫਲਾਵਰ ਨੂੰ ਪੂਰਾ ਹਾਈਲਾਈਟ ਕੀਤਾ ਹੋਇਆ ਮਿਰਰ ਦੇ ਨਾਲ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਗਜਬ ਦੇ ਸੂਟ ਨੇ, ਬਹੁਤ ਹੀ ਪਿਆਰੇ। ਆ ਲਓ, ਨਾਲ ਇਹਦੇ ਸੇਮ ਆਊਗੀ ਜੀ ਬਾਟਮ ਤੇ ਨਾਲ ਇਹਦੇ ਸੇਮ ਆਊਗਾ ਵਿਸਕੋਸ ਦਾ ਹੀ ਦੁਪੱਟਾ। ਲਓ ਜੀ, ਬਹੁਤ ਪਿਆਰੇ ਜਿਹੇ ਕਨਸੈਪਟ ਨੇ। ਫਟਾਫਟ ਆਪਣੀ ਬੁਕਿੰਗ ਕਰਵਾਉਣੀ ਆ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਆ ਰਿਹਾ ਪਸੰਦ। ਨਾਲ ਸੇਮ ਆਊਗਾ ਦੁਪੱਟਾ। ਪੀਸ ਦੀ ਲੁੱਕ ਚੈੱਕ ਕਰ ਲਓ, ਪੀਸ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਚਾਰ ਕਲਰ ਨੇ, ਚਾਰ ਹੀ ਕਲਰ ਬਹੁਤ ਹੀ ਪਿਆਰੇ ਆਏ ਨੇ। ਨੈਕਸਟ ਵਾਲਾ ਕਲਰ ਚੈੱਕ ਕਰ ਲਓ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ, ਲਾਈਟ ਜਿਹਾ ਬਿਲਕੁਲ ਸਕਾਈ ਬਲੂ ਜਿਹਾ ਕਲਰ ਆ। ਡਿਫਰੈਂਟ ਸ਼ੇਡ ਨੇ ਇਹ, ਜਿਵੇਂ ਸਕਾਈ ਬਲੂ ਨੂੰ ਬਲੂ ਦੇ ਵਿੱਚ ਮਿਕਸ ਕਰਕੇ ਸ਼ੇਡ ਬਣਾਇਆ ਹੁੰਦਾ, ਪੀਚ ਨੂੰ ਔਰੇਂਜ ਦੇ ਵਿੱਚ ਮਿਕਸ ਕਰਕੇ ਸ਼ੇਡ ਬਣਾਇਆ ਹੁੰਦਾ, ਬਹੁਤ ਯੂਨੀਕ ਜਿਹੇ ਸ਼ੇਡ ਆਏ ਨੇ ਇਹਨਾਂ ਦੇ। ਤਿੰਨੇ ਹੀ ਸੈੱਟ ਸੁਪਰ ਨੇ, ਫਟਾਫਟ ਤੁਸੀਂ ਆਰਡਰ ਬੁੱਕ ਕਰਵਾਉਣੇ ਨੇ। ਆ ਲਓ, ਇਹ ਵੀ ਕਲਰ ਚੈੱਕ ਕਰ ਲਓ, ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਹੈ। ਸੇਮ ਜਿਵੇਂ ਫਰੰਟ ਤੇ ਹਨਾ ਸਾਰੇ ਆ ਰਹੀ ਆ ਲੁੱਕ, ਸੇਮ ਬੈਕ ਦੇ ਵਿੱਚ ਉਸੇ ਤਰ੍ਹਾਂ ਫਲਾਵਰ ਆਊਗਾ, ਬਟ ਫਰੰਟ ਨੂੰ ਪੂਰਾ ਹਾਈਲਾਈਟ ਕਰਕੇ ਦੇਖਿਆ ਗਿਆ, ਪੂਰਾ ਹਾਈਲਾਈਟ ਕੀਤਾ ਹੋਇਆ ਜੀ। ਨਾਲ ਇਹਦੇ ਸੇਮ ਆ ਰਹੀ ਆ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਇਹ ਆ ਪੀਸ ਦੀ ਲੁੱਕ ਜੀ, ਇਦਾਂ ਰਹੂਗਾ ਦੁਪੱਟਾ ਇਹਦਾ ਕੰਟਰਾਸਟ। ਇਹਨਾਂ ਦੇ ਦੁਪੱਟਿਆਂ ਦੇ ਵਿੱਚ ਨਾ ਕਲਰ ਆ ਜਿਹੜੇ ਉਹ ਥੋੜੇ ਜਿਹੇ ਕੰਟਰਾਸਟ ਦਿਖਾ ਰਹੇ ਨੇ ਇਦਾਂ ਵੀ ਸੋਹਣਾ ਲੱਗੇ। ਜਿਵੇਂ ਸਾਰੇ ਫਲਾਵਰ ਦੇ ਵਿੱਚ ਕਲਰ ਨੇ, ਸੇਮ ਕਲਰ ਹੀ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਸ਼ੋ ਹੋ ਰਹੇ ਨੇ। ਆ ਦੇਖੋ, ਸੇਮ ਫਲਾਵਰ ਆ ਰਿਹਾ ਦੁਪੱਟੇ ਦੇ ਵਿੱਚ ਵੀ। ਬਹੁਤ ਪਿਆਰਾ ਪੀਸ ਆ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 11, 11 ਨੰਬਰ ਸੂਟ ਰਹੂਗਾ। ਤੇ ਆ ਲਓ ਜੀ, ਇਹ ਵਾਲੇ ਸੈੱਟ ਦਾ ਲਾਸਟ ਪੀਸ ਜਿਹੜਾ ਵਾ, ਇਹ ਵੀ ਕਲਰ ਬਹੁਤ ਪਿਆਰਾ, ਲਾਈਟ ਪਰਪਲ ਸ਼ੇਡ ਆ ਗਿਆ। ਆ ਲਓ ਜੀ, ਲਾਈਟ ਪਰਪਲ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਫਟਾਫਟ ਭੈਣ ਬਣ ਕੇ ਬੁਕਿੰਗ ਕਰਵਾ ਲਓ, ਬਹੁਤ ਹੀ ਸੋਹਣੀਆਂ ਚੀਜ਼ਾਂ ਆਈਆਂ ਨੇ। ਸੰਧਾਰੇ ਰੱਖੜੀਆਂ ਆ ਰਹੀਆਂ ਨੇ, ਟੌਪ ਦੇ ਬ੍ਰਾਂਡਾਂ ਦੇ ਟੌਪ ਸੂਟ ਨੇ ਜਿਹੜੇ ਛੇਤੀ ਤੁਹਾਨੂੰ ਕਿਸੇ ਦੇ ਵੀ ਪਾਏ ਨਹੀਂ ਮਿਲਣਗੇ। ਆ ਨਾਲ ਇਹਦੇ ਬਾਟਮ ਆ, ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਲਓ ਜੀ, ਚੈੱਕ ਕਰੋ ਦੁਪੱਟੇ ਦੀ ਲੁੱਕ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜੀ ਭੈਣ ਨੂੰ ਵੀ ਚਾਹੀਦੇ ਨੇ ਪੀਸ। ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਰਹੂਗਾ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ video। ਮੈਨੂੰ ਪੂਰੀ ਉਮੀਦ ਆ ਕਿ ਛੋਟੀ ਜਿਹੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਜਾਇਆ ਕਰੋ ਤੇ ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਬਹੁਤ ਭੈਣਾਂ ਨਾਲ ਦੀ ਨਾਲ ਜੁੜੀ ਜਾਂਦੀਆਂ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲ ਜਾਂਦੀਆਂ ਨੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਓ। ਜਿਹੜੀਆਂ ਭੈਣਾਂ ਨੇ ਗਰੁੱਪ ਜੁਆਇਨ ਕਰਨਾ, ਜਦੋਂ ਤੁਸੀਂ ਸਾਡੇ WhatsApp number ਤੇ ਹੈਲੋ ਦਾ ਮੈਸੇਜ ਛੱਡੋਗੇ, ਨਾਲ ਦੀ ਨਾਲ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਹੁੰਦਾ ਜੀ, ਉਹਨੂੰ ਕਲਿੱਕ ਕਰਕੇ ਤੁਸੀਂ ਆਟੋਮੈਟਿਕਲੀ ਹਨਾ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।